ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੇ ਅਲੌਕਿਕ ਨਗਰ ਕੀਰਤਨ ਨੜਿੰਨਵੀਂ ਵਰਸੀ ਮੌਕੇ ਗੁਰਦੁਆਰਾ ਜੋਤੀ ਸਰੂਪ ਸੰਗਰੂਰ ਤੋਂ ਜੋ ਨਗਰ ਕੀਰਤਨ ਸੀ, ਉਸ ਦਾ ਅਲੌਕਿਕ ਨਜ਼ਾਰਾ ਜੋ ਦੇਖਣ ਵਾਲਾ ਬਣਦਾ। ਤੁਸੀਂ ਵੇਖ ਸਕਦੇ ਹੋ ਜੋ ਸੰਗਤਾਂ ਦਾ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ ਅਤੇ ਸੜਕਾਂ ਦੇ ਉੱਤੇ ਇਸ ਤਰ੍ਹਾਂ ਹੀ ਸੜਕਾਂ ਭਰੀਆਂ ਹੋਈਆਂ ਨੇ ਅਤੇ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ। ਇਸ ਸਮੇਂ ਅਸੀਂ ਪੁਲਿਸ ਲਾਈਨ ਗੇਟ ਦੇ ਬਿਲਕੁਲ ਸਾਹਮਣੇ ਖੜੇ ਹਾਂ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਸਲਾਮੀ ਦਿੱਤੀ ਜਾਵੇਗੀ। ਤੁਸੀਂ ਵੇਖ ਸਕਦੇ ਹੋ ਜੋ ਅ, ਪੁਲਿਸ ਮੁਲਾਜ਼ਮ ਨੇ, ਪੁਲਿਸ ਅਫਸਰ ਨੇ ਇਸ ਜਗ੍ਹਾ ਦੇ ਉੱਤੇ ਅ, ਮੌਜੂਦ ਨੇ। ਸਾਡੇ ਨਾਲ ਬਾਬਾ ਜੀ ਖੜੇ ਨੇ, ਬਾਬਾ ਜੀ ਨਾਲ ਗੱਲ ਕਰਦਾ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਜੋਤੀ ਸਰੂਪ ਨਾਭਾ ਗੇਟ ਸੰਗਰੂਰ ਤੋਂ ਹਰ ਸਾਲ ਦੀ ਤਰ੍ਹਾਂ ਮਸਤੂਆਣੇ ਵਾਸਤੇ ਅਲੌਕਿਕ ਨਗਰ ਕੀਰਤਨ ਆਉਂਦਾ ਹੈ ਸੰਤ ਮਹਾਰਾਜ ਦੀ ਯਾਦ ਵਿੱਚ। ਇਸ ਟਾਈਮ ਵੀ ਪੁਲਿਸ ਲਾਈਨ ਵਿਖੇ ਪਹੁੰਚਿਆ ਹੈ ਭਾਈ। ਜਿਤਨੇ ਮਾਈ ਭਾਈ ਇੱਥੇ ਪਹੁੰਚੇ ਹੋ, ਸਭ ਦਰਸ਼ਨ ਦਿਦਾਰੇ ਕਰ ਰਹੇ ਹੋ, ਸਭ ਦਾ ਧੰਨਵਾਦ ਹੈ। ਮਾਹੀ ਕਾਮਨਾ ਕਰੋ ਕਿ ਸੰਗਤ ਵਿੱਚ ਆਪ ਵਿੱਚ ਪਿਆਰ ਸਵਾਕ ਬਖਸ਼ੇ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਜੀ ਆਇਆਂ ਨੂੰ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਿਲਕੁਲ ਬਾਬਾ ਜੀ ਕਹਿੰਦੇ ਨੇ ਜਿੱਥੇ ਭ- ਭੁੱਲਾਂ ਚੁੱਕਾਂ ਦੀ ਮ- ਜਾਚਕਾ ਵੀ ਮੰਗੀ ਆ। ਜੇਕਰ ਗੱਲ ਕਰ ਲਈਏ ਤਾਂ ਕਿੰਨਵਾਂ ਲੋ- ਅ, ਉਹ ਵਰਸੀ ਦੇ ਸਮਾਗਮ ਆ ਇਹ ਜੋ ਅਲੌਕਿਕ ਨਗਰ ਕੀਰਤਨ ਨਿਕਲਿਆ? ਦੇ ਵੱਲੋਂ
ਇੱਕ ਇੱਕ ਕਰਕੇ ਫੜਾਈ ਚਲੋ ਰਾਗੀ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹੋਏ ਉਹਨਾਂ ਦਾ ਆਸ਼ੀਰਵਾਦ ਅ, ਪ੍ਰਾਪਤ ਕੀਤਾ ਜਾ ਰਿਹਾ ਅਤੇ ਇਸ ਤੋਂ ਪਹਿਲਾਂ ਪੁਲਿਸ ਲਾਈਨ ਗੇਟ ਦੇ ਅੱਗੇ ਜਵਾਨਾਂ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਲਾਮੀ ਦਿੱਤੀ ਗਈ। ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਦੀ ਨੜਿੰਨਵੀਂ ਵਰਸੀ ਮੌਕੇ ਜੋ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਜੋਤੀ ਸਰੂਪ ਨਾਭਾ ਗੇਟ ਤੋਂ ਆਰੰਭ ਹੋਇਆ ਸੀ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਸੰਗਤਾਂ ਨੇ ਉਹਨਾਂ ਦਾ ਇਕੱਠ ਨਜ਼ਰ ਆ ਰਿਹਾ। ਅਲੌਕਿਕ ਨਗਰ ਕੀਰਤਨ ਦਾ ਜੋ ਨਜ਼ਾਰਾ ਸੰਗਰੂਰ ਤੋਂ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਸਰ ਜੀ, ਤੁਸੀਂ ਸਰ ਜੀ
ਸਤਿ ਸ੍ਰੀ ਅਕਾਲ।
ਆਓ ਸਰ।
ਬੋਲੇ ਸੋ ਨਿਹਾਲ।
ਤੁਸੀਂ ਵੇਖਿਆ ਕਿ ਅਲੌਕਿਕ ਨਗਰ ਕੀਰਤਨ ਦਾ ਜੋ ਦ੍ਰਿਸ਼ ਆ, ਪੂਰੇ ਸੰਗਰੂਰ ਦੇ ਵਿੱਚ ਜੋ ਸੰਗਤਾਂ ਨੇ, ਇਸ ਤਰ੍ਹਾਂ ਲੱਗ ਰਿਹਾ ਕਿ ਜਨ ਸੈਲਾਬ ਉਮੜ ਪਿਆ ਹੋਵੇ। ਅੱਜ ਸ੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਜੀ ਦੀ ਨੜਿੰਨਵੀਂ ਬਰਸੀ ਸਮਾਗਮ ਮੌਕੇ ਜਿੱਥੇ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਤੀਹ ਇਕੱਤੀ ਇੱਕ ਦਾ ਜੋ ਜੋੜ ਮੇਲਾ ਸਜਾਇਆ ਜਾਂਦਾ, ਉਸ ਤੋਂ ਪਹਿਲਾਂ ਗੁਰਦੁਆਰਾ ਜੋਤੀ ਸਰੂਪ ਨਾਭਾ ਗੇਟ ਸੰਗਰੂਰ ਤੋਂ ਜੋ ਨਗਰ ਕੀਰਤਨ ਆ, ਉਹ ਚਾਲੇ ਪਾ ਚੁੱਕਿਆ ਤੇ ਇਸ ਦੀ ਸਮਾਪਤੀ ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੋਵੇਗੀ ਅਤੇ ਠਾਠਾਂ ਮਾਰਦਾ ਇਕੱਠ ਤੁਸੀਂ ਵੇਖ ਸਕਦੇ ਹੋ। ਮੇਰੇ ਪਿੱਛੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੁਸ਼ੋਭਿਤ ਨੇ, ਪਾਲਕੀ ਦੇ ਵਿੱਚ ਸੁਸ਼ੋਭਿਤ ਨੇ ਅਤੇ ਪਿੱਛੇ ਪਿੱਛੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ, ਉਹ ਉਹਨਾਂ ਦੇ ਨਾਲ ਚੱਲ ਰਹੀ ਆ ਤੇ ਅਜਿਹਾ ਹੀ ਨਜ਼ਾਰਾ ਪੂਰੇ ਸੰਗਰੂਰ ਦੇ ਵਿੱਚ ਦੇਖਣ ਨੂੰ ਮਿਲਦਾ। ਸਾਡੇ ਨਾਲ ਕੌਂਸਲਰ ਅਵਤਾਰ ਸਿੰਘ ਤਾਰਾ ਮੌਜੂਦ ਨੇ। ਅਵਤਾਰ ਜੀ, ਕਿਸ ਤਰ੍ਹਾਂ ਵੇਖਦੇ ਹੋ ਅ, ਸੰਤ ਬਾਬਾ ਮਹਾਰਾਜ ਅਤਰ ਸਿੰਘ ਜੀ ਦੀ ਨੜਿੰਨਵੀਂ ਬਰਸੀ ਮੌਕੇ ਅ, ਅਲੌਕਿਕ ਨਜ਼ਾਰਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੰਗਤ ਦੇ ਵਿੱਚ ਕਿੰਨਾ ਉਤਸ਼ਾਹ ਗਾ। ਆਏ ਸਾਲ ਸਾਡੇ ਨਾਭਾ ਗੇਟ ਤੋਂ ਨਗਰ ਕੀਰਤਨ ਸ਼ੁਰੂ ਹੁੰਦਾ ਜੀ, ਮਸਤੂਆਣਾ ਸਾਹਿਬ ਪੜਾਅ ਸਮਾਪਤ ਹੁੰਦਾ ਤੇ ਰਾਹ ਦੇ ਵਿੱਚ ਲੰਗਰ ਲੱਗਦੇ ਨੇ। ਸੰਗਤਾਂ ਵੱਲੋਂ ਮਹਾਰਾਜ ਦੇ ਓਟ ਆਸਰੇ ਲਏ ਜਾਂਦੇ ਨੇਗੇ, ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾਗਾ। ਸੋ ਇਸ ਵਕਤ ਵੀ ਅਸੀਂ ਸੰਗਰੂਰ ਪੁਲਿਸ ਲਾਈਨ ਦੇ ਮੂਹਰੇ ਖੜੇ ਆਂਗੇ, ਜਿੱਥੇ ਸਾਡੇ ਮੁਲਾਜ਼ਮਾਂ ਵੱਲੋਂ ਪਰੇਡ ਸਲਾਮੀ ਦਿੱਤੀ ਗਈ ਹੈ ਜੀ। ਸਾਡੇ ਮਾਨਯੋਗ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰੀ ਸੰਗਤ ਨੇ ਗੁਰੂ ਮਹਾਰਾਜ ਦੇ ਇੱਥੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਸੋ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਗਾ। ਤਿੰਨ ਦਿਨ ਤਿੰਨ ਦਿਨ ਮਸਤੂਆਣਾ ਸਾਹਿਬ ਦੇ ਮੇਲੇ ਚੱਲਣਗੇ। ਸੰਗਤ ਹੁੰਮ ਹੁਮਾ ਕੇ ਦਰਸ਼ਨ ਕਰੂਗੀ, ਮੱਥਾ ਟੇਕਣਗੇ, ਆਪਦੀਆਂ ਮਨੋਕਾਮਨਾ ਪੂਰੀਆਂ ਕਰਨਗੇ ਜੀ।
ਜੀ ਬਿਲਕੁਲ, ਅਵਤਾਰ ਸਿੰਘ ਤਾਰਾ ਨੇ, ਕੌਂਸਲਰ ਨੇ, ਉਹਨਾਂ ਨੇ ਕਿਹਾ ਕਿ ਅੱਜ ਬੜਾ ਅ, ਮਨ ਨੂੰ ਅ, ਸਕੂਨ ਮਿਲ ਰਿਹਾ ਕਿਉਂਕਿ ਅਲੌਕਿਕ ਨਜ਼ਾਰਾ ਨਗਰ ਕੀਰਤਨ ਦਾ ਵੇਖਣ ਵਾਲਾ ਬਣਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, Gds news, Sangrur.